ਨਸਲ ਦਾ ਵਧੀਆ ਬੁੱਲ ਦਿਖਾਉਂਦੇ ਆ ਦੋਸਤੋ। ਹਾਂਜੀ, ਕਿੰਨੀ ਉਮਰ ਹੈ ਜੀ ਇਹਦੀ?
ये चार दांत है जी, तीन साल हो जाएगा भाई।
ਤਿੰਨ ਸਾਲ, ਤਿੰਨ ਸਾਲ ਦਾ ਹੋ ਜੂ ਜੀ। ਚਾਰ ਚਾਰ ਦੰਦ ਹੈ, ਚਾਰ ਦੰਦ ਹੈ। ਇਹ ਤੋਂ ਬਾਅਦ ਮੁਕਾਬਲਾ ਇਹਦਾ?
हाँ जी, इसके बाद।
ਇਸ ਜਿਹੜੀ ਹੁਣ ਰਿੰਗ ਚੱਲ ਰਹੀ ਹੈ, ਉਹ ਤੋਂ ਬਾਅਦ ਮੁਕਾਬਲਾ ਹੈ। ਕਿਹੜੇ ਬੁੱਲ ਦਾ ਜੀ ਇਹ?
ये एम चार सौ सोलह है।
ਐਚ ਐਮ ਚਾਰ ਸੌ ਸੋਲਾਂ ਐਚ ਐਲ ਡੀ ਬੀ ਦੇ ਸੀਮਨ ਦਾ ਦੋਸਤੋ, ਦੇਖ ਲਓ, ਸਰਕਾਰੀ ਸੀਮਨ ਦਾ ਬੁੱਲ ਹੈ। ਮਾਂ ਦਾ ਰਿਕਾਰਡ ਕਿੰਨਾ ਜੀ ਇਹਦਾ?
चौबीस छः सौ अस्सी।
ਚੌਵੀ ਛੇ ਸੌ ਅੱਸੀ।
चौबीस किलो छः सौ अस्सी ग्राम।
ਚੌਵੀ ਕਿਲੋ ਛੇ ਸੌ ਅੱਸੀ ਗ੍ਰਾਮ ਹੈ ਜਿਹੜਾ ਮਾਂ ਦਾ ਮਿਲਕ ਰਿਕਾਰਡ ਹੈ। ਪੁੱਠੇ ਪੱਠ ਦੀ ਚੜਾਈ ਦੇਖ ਲਓ। ਏਰੀਆ ਕਿਹੜਾ ਜੀ? ਹਰਿਆਣੇ ਏਰੀਏ ਦੇ ਲੱਗਦੇ ਹੋ। ਤੋਰ ਕੇ ਦਿਖਾਈ ਮਾੜੇ, ਤੋਰਿਓ ਜੀ, ਤੋਰ ਕੇ ਦਿਖਾਈ ਜੀ। ਚਾਲ ਢਾਲ ਦੇਖ ਲਓ, ਪੂਰਾ ਝੂਮ ਝੂਮ ਤੁਰਦਾ ਹੈ।
राम राम भैया।
ਕਿਹੜੇ ਗਾਉਂ ਤੋਂ ਆਈ ਹੋ ਜੀ?
मिलाओ, थोड़ी देर में मिलाऊंगा।
ਕਿਹੜਾ ਗਾਉਂ ਹੈ ਜੀ ਤੁਹਾਡਾ?
चूरू डिस्ट्रिक्ट से जी।
ਅੱਛਾ ਜੀ, ਹਰਿਆਣੇ ਤੋਂ ਜੀ। ਹੋਰ ਕਿੰਨੇ ਜਾਨਵਰ ਨੇ ਜੀ ਤੁਹਾਡੇ ਲਈ ਘਰੇ?
घरे तीन भैंसे हैं, एक गाय और है।
ਹੋਰ ਕੋਈ ਹੋਰ ਨਹੀਂ ਲੈ ਜਾਨਵਰ ਜੀ, ਇਕੱਲਾ ਇਹੀ ਲੈ ਕੇ ਆਏ ਹੋ ਜੀ? ਧੰਨਵਾਦ ਜੀ ਵੀਡੀਓ ਬਣਾਉਣ ਲਈ।